ਸੁੱਖ, ਅੱਛਾ ਹੁਣ ਪਾਸੇ ਵੱਟਦੀ ਆ, ਇੱਧਰ ਨੂੰ ਤੇ ਮੂੰਹ ਕਰ।
ਕਿਹੜੀ ਗੱਲੋਂ?
ਕਿਉਂ, ਕਿਹੜੀ ਗੱਲੋਂ ਕਿਉਂ? ਸਾਰੇ ਮੇਰੇ ਨੰਬਰ ਬਲੌਕ 'ਚ ਪਾਏ ਆ ਤੂੰ ਆਪਣੇ ਨੰਬਰਾਂ ਤੋਂ।
ਮੇਰੇ ਘਰਦਿਆਂ ਕੋਲ ਮੈਨੂੰ ਫੋਨ ਹੀ ਨਹੀਂ ਦਿੱਤਾ, ਵੇਖ ਲਾ ਉੱਤਾਂ ਹੀ ਆ ਫੋਨ ਤੋਂ ਬਿਨਾਂ।
ਫੋਨ ਤੇਰੇ ਕੋਲ ਹੀ ਹੁੰਦਾ ਵਾ, ਤੂੰ ਜਾਣ ਕੇ ਮੇਰੇ ਨੰਬਰ ਬਲੌਕ 'ਚ ਪਾਏ ਆ।
ਮੈਂ ਮੂੰਹ ਨਹੀਂ ਪਵਾਏ, ਘਰਦਿਆਂ ਨੇ ਕਹਿ ਕੇ ਪਾਏ ਆ, ਠੀਕ ਹੈ, ਬਸ ਜਿੰਨੀ ਨਿਭ ਗਈ ਠੀਕ ਆ, ਹੁਣ ਮੇਰੇ ਰਾਹ 'ਚ ਆਉਣ ਦੀ ਲੋੜ ਨਹੀਂ।
ਅੱਛਾ, ਸੱਸੀ ਤੇ ਇਹੋ ਕੰਮ ਪਿੱਛੇ ਤੇ ਸਾਰੀ ਝਨਾ ਤਰ ਗਈ ਸੀ।
ਤੇ ਮਰ ਵੀ ਗਈ ਸੀ ਨਾ ਫਿਰ।
ਮਰ ਗਈ ਸੀ ਤੇ ਪਰ ਨਿਭਾ ਕੇ ਗਈ ਸੀ ਅਗਲੀ।
ਮੈਂ ਨਹੀਂ ਇਹੋ ਜਿਹੀ ਨਿਭਾਉਂਦੀ, ਜਿੰਨੀ ਨਿਭ ਗਈ ਠੀਕ ਆ ਹੁਣ।
ਨਿਭਾਉਣੀ ਪੈਣੀ ਆ।
ਐਵੇਂ ਨਿਭਾਉਣੀ ਪੈਣੀ, ਕੋਈ ਜ਼ਬਰਦਸਤੀ ਆ?
ਪਹਿਲਾਂ ਲਾਈ ਕਿਉਂ?
ਜੋ ਗਲਤੀ ਹੋ ਗਈ ਹੋ ਗਈ, ਤੁਹਾਡੇ ਰਾਸਤੇ ਵੱਖਰੇ ਆ ਤੇ ਮੇਰੇ ਵੱਖਰੇ ਆ ਹੁਣ, ਨਾਲੇ ਮੇਰੇ ਘਰ ਦੇ ਮੇਰੇ ਨਾਲ ਆਏ ਆ।
ਕਿਤੇ ਨਹੀਂ ਵੱਖਰੇ ਵੱਖਰੇ ਰਾਸਤੇ ਆਵੇ, ਇੱਕੋ ਰਾਸਤੇ ਸਾਡੇ।
ਭਾਬੀ ਮੇਰੇ ਨਾਲ ਆਈ, ਜੇ ਕਿਤੇ ਉਹਨੇ ਆਣ ਕੇ ਮੇਰੇ ਵੇਖ ਲਿਆ ਨਾ ਤੇ ਕਿਉਂ ਮੇਰਾ ਗਲ ਵਢਾਉਣਾ ਇੱਥੇ ਹੀ।
ਕਿਤੇ ਨਹੀਂ ਕੋਈ ਭਾਬੀ ਭੂਬੀ ਵੇਖਦੀ।
ਹੁਣ ਤੇ ਮੈਂ ਗਲਤ ਵੀ ਨਹੀਂ ਆ, ਹੁਣ ਤੇ ਮੈਂ ਆਪਣੀ ਤਾਂ ਬਿਲਕੁਲ ਸਹੀ ਆ।
ਕੋਈ ਨਹੀਂ, ਤੂੰ ਸਹੀ ਸਹੀ। ਮੈਂ ਤੈਨੂੰ ਪਹਿਲਾਂ ਵੀ ਆਖਿਆ, ਪਹਿਲਾਂ ਤੂੰ ਮੇਰੇ ਨਾਲ ਲਾਈ ਕਿਉਂ?
ਹਾਏ ਕਿੰਨ- ਕਿੰਨੇ ਜਾਣੇ ਲੰਘਣ ਡੇ, ਕੋਈ ਜਾਣ ਪਛਾਣ ਦਾ ਉਹ ਮੇਰੇ ਘਰ ਕਿਸੇ ਨੇ ਦੱਸਤਾ ਨਾ ਤੇ ਪੰਗਾ ਪੈ ਜਾਣਾ ਵਾ।
ਕੌਣ ਘਰ ਦੱਸੂਗਾ? ਦੱਸਣਾ ਜਿਹਨੇ ਦੱਸ ਲਏ, ਤੂੰ ਡਰਦੀ ਆ?
ਆਹੋ, ਮੈਂ ਡਰਦੀ ਆ ਆਪਣੇ ਭਰਾਵਾਂ ਤੋਂ। ਮੇਰੇ ਘਰ ਦੇ ਜਿੱਥੇ ਕਹਿਣਗੇ ਮੈਂ ਉੱਥੇ ਵਿਆਹ ਕਰਨਾ ਵਾ।
ਹਾਂ, ਹੁਣ ਤੂੰ ਉੱਥੇ ਵਿਆਹ ਕਰਨਾ ਕਰ, ਤੂੰ ਤੇ ਨਹੀਂ ਮੇਰੇ ਕੋਲ ਬਚਦੀ, ਨਾ ਹੀ ਮੈਂ ਘਰ ਦਾ ਤੇਰਾ ਕੋਈ ਛੱਡਣਾ ਫਿਰ।
ਹਾਂ, ਕਿੱਦਾਂ ਦੀ ਗੱਲ ਹੋਈ? ਹਾਏ, ਕਿੰਨੇ ਜਾਣੇ ਲੰਘਣ ਡੇ, ਤੁਸੀਂ ਕਿਉਂ ਮਰਾਉਣਾ ਜੇ ਮੈਨੂੰ? ਤੁਹਾਨੂੰ ਜਦੋਂ ਮੈਂ ਕਿਹਾ ਮੇਰੇ ਰਾਹ 'ਚ ਆਉਣਾ ਹੀ ਨਹੀਂ ਚਾਹੀਦਾ ਤੇ ਫੇਰ
ਆਉਣਾ ਹੀ ਆ।
ਮੇਰਾ ਹੁਣ ਤੁਹਾਡੇ ਨਾਲ ਕੋਈ ਲੇਖਾ ਦੇਖਾ ਹੈਗਾ?
ਉਹ ਹੈਗਾ ਉਹ ਫੇਰ ਬਣ ਜੂ, ਨਹੀਂ ਤੇ ਫੇਰ।
ਤੇ ਜੇ ਕਿਤੇ ਭਾਬੀ ਆ ਗਈ ਤੇ ਫੇਰ?
ਇੱਧਰ ਆ, ਗੱਲ ਸੁਣ, ਕਿੱਥੇ ਭਾਬੀ ਆ ਗਈ?
ਤੇਰਾ ਡੱਫਰ ਵਾ, ਤੇਰਾ ਦਿਮਾਗ ਸਹੀ ਆ? ਕੀ ਹੋ ਗਿਆ ਵਾ?
ਕੀ ਹੁੰਦਾ ਡੱਫਰ?
ਸਾਰੇ ਬਾਜ਼ਾਰ ਵਿੱਚ ਤੂੰ ਮੇਰਾ ਦਿਮਾਗ ਖਰਾਬ ਕਰਨੇ ਲਿਆ ਵਾ। ਕੀ ਗੱਲ ਆ, ਜਦੋਂ ਮੇਰਾ ਤੇਰੇ ਨਾਲ ਕੋਈ ਰਾਹ ਹੀ ਨਹੀਂ ਹੈਗਾ, ਰਾਹ ਵਾਸਤਾ ਹੀ ਨਹੀਂ ਹੈਗਾ।
ਰਾਹ ਕਿਉਂ ਨਹੀਂ ਹੈਗਾ?
ਮੈਂ
ਗੱਲ ਸੁਣ, ਗੱਲ ਸੁਣ, ਰਾਹ ਕਿਉਂ ਨਹੀਂ ਹੈਗਾ?
ਮੈਂ ਤੇਰੇ ਨਾਲ ਕੋਈ ਲਿੰਕ ਰੱਖਣਾ ਹੀ ਨਹੀਂ ਚਾਹੁੰਦੀ। ਚੰਗਾ ਹੋਇਆ ਮੈਂ ਤੇਰੇ ਨਾਲ ਇਸੇ ਸ਼ਦਾ ਕਰਕੇ ਤੋੜਤੀ।
ਪਹਿਲਾਂ ਕਿਉਂ ਬਣਾਏ ਸੀ ਲਿੰਕ? ਪਹਿਲਾਂ ਕਿਉਂ ਬਣਾਏ ਸੀ? ਹੁਣ ਨਹੀਂ ਰੱਖਣੇ ਤੇ।
ਮੈਨੂੰ ਨਹੀਂ ਪਤਾ ਤੇਰਾ ਦਿਮਾਗ ਇੰਨਾ ਮੈਂਟਲ ਵਾ, ਇੰਨਾ ਮੈਂਟਲ ਆ ਤੂੰ।
ਹੈਗਾ ਹੀ ਓ ਮੈਂ ਫੇਰ।
ਚੰਗਾ ਹੋਇਆ ਤੇਰੇ ਗਾੜੀ ਹੱਥ ਜੋੜਦੀ, ਤੇਰੇ ਤੋਂ ਮੇਰਾ ਪਿੱਛਾ ਛੁੱਟ ਗਿਆ।
ਮੈਂਟਲ ਬਹਾਨਾ ਪੈਂਦਾ, ਕੋਈ ਨਹੀਂ ਪਿੱਛਾ ਛੁੱਟਿਆ, ਨਾ ਹੀ ਮੈਂ ਪਿੱਛੇ ਹੀ ਛੱਡਣ ਵਾਲਾ ਵਾਂ।
ਛੱਡਤਾ ਵਾ, ਜਦੋਂ ਮੈਂ ਤੇਰੇ ਨੰਬਰ ਹੀ ਬਲੌਕ ਚ ਪਾਤੇ, ਨਾ ਮੈਂ ਤੇਰੇ ਨਾਲ ਤੇਰੇ ਨਾਲ ਮੇਰੀ ਗੱਲ ਹੁੰਦੀ ਆ। ਫਿਰ ਜੇ ਮੇਰੇ ਘਰ ਕਿਤੇ ਕਿਸੇ ਨੇ ਦੱਸਤਾ, ਪੰਗਾ ਪੈ ਗਿਆ, ਤੇ ਮੈਂ ਤੈਨੂੰ ਨੀ ਉਹ ਛੱਡਣਾ ਅੱਗੇ ਤੇ ਮੈਂ ਆਪਣੇ ਭਰਾਵਾਂ ਕੋਲੋਂ ਲੁਕਾ ਲਿਆ ਸੀ ਨਾ, ਹੁਣ ਸਾਰਾ ਕੁਝ ਸੱਚ ਦੱਸ ਕੇ ਫਿਰ ਤੇਰੀਆਂ ਲੱਤਾਂ ਤੜਾਊ ਮੈਂ ਹੁਣ।
ਵਿੱਚੇ ਤੇਰਾ ਭਰਾ ਵੀ ਮੈਂ ਝਟਕਾ ਦੇਣਾ, ਵੇਖੀ।
ਤੂੰ ਮੇਰੇ ਭਰਾਵਾਂ ਨੂੰ ਹੱਥ ਲਾ ਕੇ ਦੱਸੀ ਹੈਗਾ ਇਹਨੂੰ?
ਆਵੇਂ ਮੇਰੇ ਰਾਹ 'ਚ ਕਿਹੜਾ ਹੁੰਦਾ। ਹਾਂ, ਬੋਲਦੀ ਤੂੰ ਕਿੱਦਾਂ ਵਾ?
ਹਾਂ।
ਪਹਿਲਾਂ ਜੀ ਹੀ, ਹੁਣ ਤੂੰ ਤੇ ਆ ਗਈ ਆ।
ਤੇ ਮੇਰੇ ਨਾਲ ਜਦੋਂ ਮੈਂ ਤੈਨੂੰ ਕਹਿਣ ਦੀ ਕੋਈ ਵਾਸਤਾ ਨਹੀਂ, ਜੇ ਕਿਤੇ ਮੇਰੀ ਭਾਬੀ ਨੇ ਵੇਖ ਲਿਆ ਨਾ, ਉਹਨੇ ਘਰ ਜਾ ਕੇ ਕੋਈ ਗੱਲ ਦੱਸਤੀ, ਮੈਂ ਤੇਰੇ ਸਿਰ ਚੜ ਕੇ ਮਰਨਾ ਤੇ ਲਿਖ ਕੇ ਜਾਊਂਗੀ ਵੀ ਮੇਰੀ ਮੌਤ ਦਾ ਜ਼ਿੰਮੇਵਾਰ ਤੂੰ ਆ।
ਕੋਈ ਨਹੀਂ, ਵੇਖਦਾ ਤੈਨੂੰ ਵੀ।
ਮੈਂ ਹੁਣ ਵੀ ਕਹਿੰਨੀ ਹਾਂ, ਜਿੱਥੇ ਮੇਰੇ ਘਰਦਿਆਂ ਨੇ ਕਿਹਾ ਮੈਂ ਉੱਥੇ ਵਿਆਹ ਕਰਾਉਣਾ, ਮੈਂ ਤੈਨੂੰ ਦੱਸਤਾ ਹੀ ਓ।
ਇੱਥੇ ਹੋ ਤੂੰ ਜਿਆਦੀ ਭੂਏ ਚੜ੍ਹਨ ਡਈ ਹੁਣ, ਜਦੋਂ ਮੈਂ ਤੈਨੂੰ ਪਿਆਰ ਨਾਲ ਪਿਆਰ ਨਾਲ ਪਿਆਰ ਨਾਲ ਇੱਕੋ ਹੀ ਗੱਲ।
ਜਦੋਂ ਤੈਨੂੰ ਮੈਂ ਵੀ ਨਹੀਂ ਹੁਣ ਕੁਛ ਕਹਿਣ ਡਈ, ਤੂੰ ਆਪਣੀ ਲਿਮਟ 'ਚ ਰਹਿ, ਮੈਂ ਤੈਨੂੰ ਦੱਸਤਾ ਹੀ ਓ। ਜੇ ਕਿਤੇ ਮੇਰੀ ਭਾਬੀ ਆ ਗਈ ਨਾ ਤੇ ਮੈਂ ਤੈਨੂੰ ਦੱਸਤਾ ਹੀ, ਦਫਾ ਹੋ ਇੱਥੋਂ, ਮੇਰੇ ਰਾਹ 'ਚ ਆ ਗਿਆ ਵਾ।
ਹਾਂ, ਕਿਤੇ ਘੁੰਮਦਾ ਘੰਮਦਾ ਵੇਖ ਲਿਆ ਹੋਊਗਾ
ਚਲੋ
ਆਹ ਚਲੋ ਫਿਰ ਤੁਸੀਂ ਤੁਰੇ ਫਿਰਦੇ ਹੀ ਹੋ।
ਤੁਸੀਂ।
ਫੋਟੋ ਤੇ ਚੰਗੀ ਆ ਪਰ ਮੈਨੂੰ ਰੰਗ ਥੋੜਾ ਲੱਗਦਾ।
ਮੁੰਡਾ ਤਾਂ ਫੋਟੋ ਤੇ ਸੋਹਣਾ ਹੀ ਲੱਗਦਾ।
ਆ
ਹਾਂਜੀ, ਨਹੀਂ ਮੁੰਡਾ ਤਾਂ ਹੋਰ ਵੀ ਬੜਾ ਸੋਹਣਾ ਵਾ, ਫੋਟੋ ਥੋੜੀ ਪੁਰਾਣੀ ਆ।
ਅੱਛਾ, ਤੇ ਜ਼ਮੀਨ ਜਮੂਨ ਕਿੰਨੀ ਕੁ ਇਹਨਾਂ ਦੀ?
ਹਾਂਜੀ, ਮੁੰਡਾ ਤਾਂ ਬਹੁਤ ਸੋਹਣਾ ਵਾ। ਪੈਲੀ ਦੇ ਮੇਰੇ ਖਿਆਲ ਨਾਲ ਦਸ ਬਾਰਾਂ ਕਿੱਲੇ ਹੈਗੇ।
ਦਾ ਦਸ ਕਿੱਲੇ ਹੈਗੀ ਜੀ।
ਅੱਛਾ,
ਹਾਂਜੀ।
ਝੂਠ ਨਹੀਂ ਬੋਲਦੇ।
ਨਹੀਂ ਨਹੀਂ ਜੀ, ਝੂਠ ਮਾਰ ਕੇ ਅਸੀਂ ਕਿੱਥੇ ਜਾਣਾ।
ਨਹੀਂ ਨਹੀਂ ਜੀ,
ਪਿੰਡ ਕਿਹੜਾ ਇਹਨਾਂ ਦਾ?
ਪਿੰਡ ਇਹਨਾਂ ਦਾ ਭਾਂਬਰੀ।
ਅੱਛਾ, ਠੀਕ ਆ।
ਹਾਂਜੀ, ਆਹ ਤੁਹਾਡੇ ਲੱਗ
ਪਿਓ ਪਿਓ ਦਾ ਨਾਂ ਕੀ ਇਹਨਾਂ ਦਾ?
ਭਾਜੀ ਆਪਾਂ ਨਾ ਤੁਹਾਨੂੰ ਨਾ ਉਹਨਾਂ ਦੀ ਸਾਰੀ ਫੈਮਿਲੀ ਦਾ ਐਡਰੈਸ ਦੇਵਾਂਗੇ, ਕਿਉਂਕਿ ਆਪਾਂ ਮਾੜਾ ਮੋਟਾ ਰਿਸ਼ਤਾ ਨਹੀਂ ਕਰੀਦਾ, ਪੱਕਾ ਕੰਮ ਕਰੀਦਾ ਵਾ।
ਨਹੀਂ ਚਾਹੀਦਾ ਹੀ ਪੱਕਾ ਹੀ ਆ, ਇਹ ਕਿਹੜਾ ਗੁੱਡੀ ਗਿੱਡੇ ਦਾ ਖੇਡ ਵਾ ਕਿ ਜਿਹੜਾ ਅੱਜ ਕਰਾ ਲਿਆ ਕੱਲ੍ਹ ਤੋੜ ਲਿਆ।
ਹਾਂਜੀ ਹਾਂਜੀ। ਹਾਂ, ਨਹੀਂ ਇਹ ਕੰਮ ਇੱਕ ਇੱਕੋ ਵਾਰੀ ਹੁੰਦਾ ਨਾ, ਬਾਅਦ ਤੁਹਾਨੂੰ ਪਤਾ ਜਿਹੜਾ ਵਿਚੋਲਾ ਹੋਵੇ ਫਿਰ ਫਸ ਜਾਂਦਾ ਦੋਵੇਂ ਬੰਨੇ।
ਨਹੀਂ ਨਹੀਂ, ਜੇ ਤੇ ਸਹੀ ਹੈ ਤੇ ਫੇਰ ਰਿਸ਼ਤਾ ਕਰਾਇਓ।
ਹਾਂਜੀ ਹਾਂਜੀ, ਨਹੀਂ ਆਪਾਂ ਤੁਹਾਨੂੰ ਫੋਟੋ ਦੇ ਦਿੰਦੇ ਨਾ, ਤੁਸੀਂ ਫ- ਬਾਕੀ ਆਪਣੇ ਪਰਿਵਾਰ ਸਾਰੇ ਨੂੰ ਵਿਖਾ ਲਓ ਫੋਟੋ ਤੇ ਬਾਕੀ ਤੁਸੀਂ ਪੁੱਛਗਿੱਛ ਕਰ ਸਕਦੇ ਜੀ।
ਤੁਸੀਂ ਫੋਟੋ ਸਾਨੂੰ ਦੇ ਜਾਓ ਤੇ ਐਡਰੈਸ ਇਹਨਾਂ ਦਾ ਲਿਖ ਦਿਓ, ਅਸੀਂ ਪੁੱਛ ਗਿੱਛ ਕਰ ਲਾਂਗੇ। ਠੀਕ ਆ, ਆ ਤੁਸੀਂ ਫੋਟੋ ਫੜਾ ਦਿਓ, ਹਾਂ ਕੁੜੀਆਂ ਆਉਂਦੀਆਂ ਨੇ ਵਿਖਾ ਲਾਂਗੇ ਉਹਨਾਂ ਨੂੰ ਅਸੀਂ।
ਹਾਂਜੀ, ਚਲੋ ਫੋਟੋ ਫੋਟੋ ਦੇ ਦਿਓ। ਬਾਕੀ ਆਪਾਂ ਐਡਰੈਸ ਤੁਹਾਨੂੰ ਲਿਖ ਕੇ ਨਾ ਸਾਰਾ ਦੇ ਦਿੰਦੇ ਆ,
ਠੀਕ ਹੈ ਨਾ ਮੰਮੀ?
ਹਾਂ, ਤੂੰ ਵੇਖ ਕੇ ਕੁੜੀਆਂ ਦੇ ਕੁੜੀਆਂ ਦੇ ਵੀ ਪਸੰਦ ਆਊ ਤੇ ਫੇਰ ਹੀ ਆ।
ਆਪਣੀ ਪੁੱਛ ਪੜਤਾਲ ਤੁਸੀਂ ਪੂਰੀ ਕਰੋ।
ਕੋਈ ਨਹੀਂ, ਪੁੱਛ ਗਿੱਛ ਕਰ ਲਾਂਗੇ ਇਹਨਾਂ ਦੀ ਸਾਰੀ।
ਤੇ ਆਹ ਸਾਡਾ ਨੰਬਰ ਲੈ ਲਿਓ ਤੇ ਸਾਡੇ ਨੰਬਰ ਤੇ ਫੋਨ ਲਾ ਲਾ ਦਿਓ ਜੀ ਪੁੱਛਗਿੱਛ ਕਰਕੇ ਨਾ।
ਠੀਕ ਆ।
ਹਾਂਜੀ
ਆ ਧੀਆਂ ਵਾਲਿਆਂ ਪੁੱਛਣਾ ਤਾਂ ਹੁੰਦਾ ਹੀ ਆ ਤੇ ਗਾੜੀ ਸੰਜੋਗ
ਹਾਂਜੀ ਹਾਂਜੀ।
ਹਾਂਜੀ
ਜੇ ਸੰਜੋਗ ਹੋਣਗੇ ਤੇ
ਨਹੀਂ ਪੁੱਛ ਗਿੱਛ ਹੋਈ ਸਮਝੋ ਹੋਰ ਅੱਧੇ ਘੰਟੇ ਤੱਕ, ਕਿਹੜਾ ਦੂਰ ਵਾ ਕਿਤੇ।
ਆ ਹੁਣ ਫੋਨਾਂ ਦੇ ਉੱਤੇ ਤੇ ਝੱਟ ਕੋਈ ਨਾ ਕੋਈ ਤੇ ਰਿਸ਼ਤੇਦਾਰੀ ਨਿਕਲ।
ਨਾਲੇ
ਮੇਰਾ ਯਾਰ ਹੈਗਾ ਵਾ ਭਾਵੜੀ ਪਿੰਡ 'ਚ,
ਨਾਲੇ ਤੁਹਾਡੀ ਓਦਾਂ ਹੀ ਬੜੀ ਪਹੁੰਚ ਹੈ ਜੇ,
ਅੱਛਾ ਅੱਛਾ।
ਆਪਾਂ ਉਹਨੂੰ ਪੁੱਛ ਕਰ ਕਰ ਲੈਂਦੇ, ਫੋਨ ਕਰਕੇ ਪੁੱਛ ਕੇ ਸਾਰੀ।
ਆਹੋ, ਮੰਨੇ ਨੂੰ ਸਾਰਾ ਪਤਾ ਹੋਣਾ ਵਾ, ਮੰਨੇ ਦੇ ਤੇ ਸਾਰੇ ਯਾਰ ਵਾ ਲਾਗੇ ਬੰਨੇ।
ਉਹ ਵੀ ਕਹਿਣ ਡਏ ਨਾ ਤੁਹਾਡੀ ਪਹੁੰਚ ਬੜੀ ਦੂਰ ਤੱਕ ਹੈ ਕਿ ਤੁਸੀਂ ਤਾਂ ਉਸੇ ਵੇਲੇ ਪੁੱਛਗਿੱਛ ਕਰ ਲੈਣੀ, ਹੁਣੇ ਕਰ ਸਕਦੇ।
ਆ
ਨਹੀਂ ਕੋਈ ਨਹੀਂ, ਕਰ ਲੈਨੇ ਆ।
ਠੀਕ ਹੈ, ਠੀਕ ਕਰ ਲੈਨੇ।
ਉਹ
ਚਾਹ ਪਾਣੀ ਪਿਆ ਲਿਆ ਪ੍ਰਾਹੁਣਿਆਂ ਨੂੰ?
ਨਹੀਂ,
ਹਾਂਜੀ ਹਾਂਜੀ, ਪੀ ਲੈ ਪੀ
ਬਸ
ਇਹ ਚਾਹ ਤੇ ਨਹੀਂ
ਲੈ।
ਪਾਣੀ ਪਾਣੀ ਪੀ ਲਿਆ।
ਪਿਆਈ, ਬਣਾਉਣੀ ਆ ਮੈਂ ਚਾਹ।
ਹੋਰ ਵੀ ਰਿਸ਼ਤੇ ਨਹੀਂ, ਚਾਹ ਨਾ ਬਣਾਇਓ।
ਤੇ ਮੰਨਾ ਮੰਮੀ ਕਿੱਥੇ ਗਿਆ ਵਾ?
ਮੰਨਾ ਇੱਥੋਂ ਹੁਣੇ ਇੱਕ ਫੋਨ ਆਇਆ ਹੈਗਾ ਮੁੰਡੇ ਦਾ ਤੇ ਉੱਠ ਕੇ ਚੱਲ ਗਿਆ ਈ।
ਉਹਨੂੰ ਪਿਸਤੌਲ ਨਹੀਂ ਦੇਣਾ।
ਮੈਂ ਤਾਂ ਉਹਨੂੰ ਆਖਿਆ, ਮ- ਆਂਦਾ ਵੀ ਆਹ ਕੁੜੀ ਨੂੰ ਤੰਗ ਕਰਦਾ। ਮੈਂ ਕਿਹਾ ਸਮਾਨ ਪਾਏ ਜਾ ਕੇ ਮੈਨੂੰ ਪਿਸਤੌਲ ਦੇ।
ਮੈਂ ਗੋਲ ਗੋਲੀਆਂ ਮੈਂ ਲਗਾ ਲਈਆਂ ਸਾਰੀਆਂ ਉਹਦੀਆਂ।
ਤੇ ਮੈਂ ਅੱਛਾ, ਮੈਂ ਕਿਹਾ
ਆਹੋ,
ਨਹੀਂ ਵਧੀਆ ਵਧੀਆ ਕੀਤਾ ਜੀ,
ਪਿਸਤੌਲ ਨੀ ਗਾ ਮਿਲਣਾ ਹੈਗਾ। ਆਹ
ਉਹ ਸਾਡਾ ਬੰਦਾ ਪਊ ਉਹਦੇ ਤੱਤੇ ਸੁਭਾਅ ਦਾ, ਮਿੰਟ ਨਹੀਂ ਹੁੰਦਾ ਗੋਲੀ ਮਾਰਨ ਲੱਗਾ।
ਪਿਸਤੌਲ ਪਸਤੂਲ ਨਾ ਦਿਆ ਕਰੋ ਅੱਜ ਕੱਲ੍ਹ। ਉਹ ਜਾ ਹਾਂਜੀ ਹਾਂਜੀ ਵੀਰ ਜੀ, ਆਪਾਂ ਡਰ ਗਏ, ਉਹ ਤਾਂ ਭੱਜ ਲਏ ਸੀ ਪਿੱਛੇ। ਉਹ ਪਤਾ ਨਹੀਂ ਕਿਹਨੂੰ ਆਖਣਾ ਤੇ ਪੱਟ ਤੇ ਗੋਲੀ ਲੰਘਾ ਦੇਣੀ ਹੈ, ਲੱਤ ਤੇ ਗੋਲੀ
ਇਹ ਤੇ ਬਾਅਦ ਚੱਲੇ।
ਉਹ ਕੋ ਸੱਚ ਵਾ ਸਭ ਕੁਝ ਜੀ।
ਲੰਘਾ ਦੇਣੀ ਹੈ।
ਮੈਂ ਤਾਂ ਇਹ ਵੀ ਤੁਹਾਨੂੰ ਪਹਿਲਾਂ ਦੱਸਤਾ ਵਾ ਕਿ ਝੂਠ ਨਾ ਬੋਲਿਓ। ਉਹਦਾ ਹਿਸਾਬ ਕਿਤਾਬ ਏਦਾਂ ਨਾ, ਜਿੱਦਾਂ ਤੁਹਾਡੇ ਦੋਵੇਂ ਜਾਣੇ ਜੇ ਨਾ, ਆ ਕੁੜੀ ਨੂੰ ਗਾਲੀ ਖਿਲਾਉਂਦੇ ਇੱਕੋ ਗੋਲੀ ਮਾਰਨੀ ਤੇ ਤੁਹਾਡਾ ਦੋਵਾਂ ਦਾ ਕੰਮ ਹੋ ਜਾਣਾ ਵਾ।
ਹਾਂਜੀ ਹਾਂਜੀ, ਨਹੀਂ ਇਹ ਗੱਲ ਤੁਹਾਡੀ ਸਹੀ ਹੈ, ਆਪਾਂ ਮੰਨਦੇ ਹਾਂ ਪਰ ਹਾਂਜੀ ਹਾਂਜੀ, ਪਰ ਆਪਾਂ ਕੱਚਾ ਕੰਮ ਨਹੀਂ ਕਰਦੇ, ਆਪਾਂ ਕੰਮ ਕਰਦੇ ਪੱਕਾ।
ਉਹਦਾ ਸੁਭਾਅ ਬਹੁਤ ਕੌੜਾ ਵਾ ਮੁੰਡੇ ਸਾਡੇ ਦਾ।
ਹੁਣ ਤੁਹਾਡੀ ਧੀ ਆ, ਤੁਸੀਂ ਹੁਣ ਪੁੱਛ ਕੇ ਸਾਡੇ ਤੋਂ ਪਹਿਲਾਂ ਕਰੋ।
ਹਾਂ,
ਨਹੀਂ ਪੁੱਛ ਗਿੱਛ ਤਾਂ ਹੀ ਕਰ ਲਾਂਗੇ।
ਹਾਂਜੀ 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 ਹਾਂਜੀ।
ਜਿੰਨੀ ਤੂੰ ਜ਼ਮੀਨ ਦੱਸੀ ਆ, ਜੇ ਤੋਂ ਘੱਟ ਨਿਕਲ ਗਈ ਨਾ ਤੇ ਖੈਰ ਤੁਹਾਡੀ ਫਿਰ ਵੀ ਨਹੀਂ ਜੀ। ਇਹ ਤਾਂ ਮੈਂ ਦੱਸਤਾ ਜੀ ਹੁਣੇ।
ਨਹੀਂ ਨਹੀਂ ਕੋਈ ਗੱਲ ਨਹੀਂ, ਤੁਸੀਂ ਪੁੱਛ ਗਿੱਛ ਕਰੋ, ਕੋਈ ਗੱਲ ਨਹੀਂ।
ਕੋਈ ਤੁਸੀਂ ਆਪਣਾ ਨੰਬਰ ਦਿਓ ਮੈਨੂੰ ਮਾੜਾ ਜਿਹਾ।
ਹਾਂਜੀ ਹਾਂਜੀ, ਤੁਸੀਂ ਨੰਬਰ ਲੈ ਲਓ ਸਾਡਾ।
ਹਾਂ ਲਿਖਾਓ।
ਇਹਦੇ ਵਿੱਚ ਭਰ ਲਓ ਨੰਬਰ।
ਲੈ ਮੈਂ ਹੀ ਮਾਰ ਦੇਣਾ ਤੇ ਇੱਥੇ ਕਰ ਦੇਣਾ ਆਪਣੇ ਵਾਲੇ ਤੇ।
ਬਾਕੀ ਇਹ ਆ ਕਿ ਲਾਂਭਾ ਨਹੀਂ ਕੋਈ ਮੁੰਡੇ ਦਾ ਆਊਗਾ, ਖਾਣ ਪੀਣ ਬਸ ਰੋਟੀ ਪਾਣੀ ਖਾਂਦਾ ਵਾ, ਕੋਈ ਸ਼ਰਾਬ ਸ਼ਰੂਬ ਦਾ ਕੋਈ ਨਸ਼ਾ ਨਹੀਂ ਹੈ।
ਠੀਕ ਆ।
ਅੱਜ ਕੱਲ੍ਹ ਨਸ਼ਾ ਬਹੁਤ ਹੋ ਗਿਆ ਨਾ।
ਆ ਲਓ ਫੋਨ।
ਨਸ਼ਿਆਂ ਦਾ ਤਾਂ ਡਰ ਆਉਂਦਾ ਵਾ, ਪਰ ਨਸ਼ਿਆਂ ਤੋਂ ਡਰ ਆਉਂਦਾ, ਨਸ਼ੇ ਮੁੰਡਿਆਂ ਲਾਏ ਬੜੇ ਆ।
ਹਾਂਜੀ ਹਾਂਜੀ ਹਾਂਜੀ
ਇਹ ਤੇ ਗੱਲ ਵੀ ਸਹੀ।
ਚਲੋ ਕੋਈ ਨਹੀਂ, ਕਰ ਲਾਂਗੇ ਪਤਾ ਸਾਰਾ ਕੁਝ ਹੀ।
ਹਾਂਜੀ ਹਾਂਜੀ।
ਵਿ- ਵਿਚੋਲੇ ਘੱਲੇ ਹੀ ਆ ਤੇਰੇ ਘਰ, ਠੀਕ ਆ?
ਕਿੰਨੀ ਵਾਰੀ ਕਿਹਾ ਮੇਰੇ ਤੋਂ ਦੂਰ ਰਹੋ।
ਤੇ ਹਾਂ ਕਰਦੀ ਸਿੱਧੀ ਤਰ੍ਹਾਂ।
ਕਿਹੜੇ ਵਿਚੋਲੇ ਭੇਜਦੇ ਹੁਣ? ਹੁਣ ਕੀ ਸਿਆਪਾ ਪਾਤਾ ਨਵਾਂ ਹੀ?
ਲੱਗ ਜੂ ਪਤਾ, ਘਰ ਜਾ ਕੇ ਵੇਖ ਲਈ।
ਕੋਈ ਮੈਂ ਹਾਂ ਨਹੀਂ ਕਰਨੀ।
ਕਰ ਹੁਣ ਤੂੰ ਹਾਂ, ਕਿੱਦਾਂ ਨਹੀਂ ਕਰਦੀ ਵੇਖ ਲਈ ਮੈਂ।
ਹੋਰ ਨਵਾਂ ਹੀ ਸਿਆਪਾ ਪਾਤਾ ਹੀ ਇਹਨੇ।
ਚੰਗਾ Raghbir, ਤੂੰ ਬਹੁਤ, ਮੈਂ ਚਾਹ ਬਣਾ ਕੇ ਲਿਆਉਣੀ।
ਚਾਹ
ਨਹੀਂ ਨਹੀਂ, ਅਸੀਂ ਚਾਹ ਨਹੀਂ ਪੀਣੀ, ਤੁਸੀਂ ਬੈਠੋ ਬੈਠੋ, ਅਸੀਂ ਚਾਹ।
ਆਓ ਜੀ ਆਓ।
ਸਾਡੇ ਘਰ ਦਾ ਰਿਵਾਜ ਵਾ, ਜੇ ਚਾਹ ਨਹੀਂ ਨਾ ਪੀਣੀ ਤੇ ਉਹਨੂੰ ਵੀ ਗੋਲੀ ਮਾਰ ਦਿੰਦੇ।
ਚਾਹ ਚਾਹ ਹਾਂ
ਆਹੋ ਹਾਂ, ਉਹ ਬਹਿ ਜਾ, ਮੈਂ ਮਜ਼ਾਕ ਨਹੀਂ ਤੁਹਾਨੂੰ ਕਰਨਾ,
ਉਹ ਬਹਿ ਜਾ ਭਰਾਵਾ, ਮਖੌਲ ਨਹੀਂ ਕਰਨਾ। ਬਹਿ ਜਾ ਬਹਿ ਜਾ, ਕੋਈ ਗੱਲ ਨਹੀਂ।
ਭਰਾਵਾ ਆਪਾਂ
ਤੁਸੀਂ ਤਾਂ ਭੱਜਣ ਦੀ ਕੀਤੀ ਆ।
ਆਪਾਂ ਸੀਰੀਅਸ ਲੈ ਜਾਂਦੇ ਆ
ਇਹਨਾਂ ਨੇ ਸੀਰੀਅਸ ਨਾ ਲਓ ਤੁਸੀਂ, ਤੁਸੀਂ ਗੱਲ ਵਿਚੋਲੇ ਕੱਚੇ ਜੇ ਜੇ।
ਡਰਦੇ ਬੜੇ ਤੁਸੀਂ ਤੇ ਵਿਚੋਲੇ ਕਾਹਦੇ ਸੀ, ਤੁਸੀਂ ਤਾਂ ਡਰਦੇ।
ਯਾਰ, ਇੰਨੇ ਰਿਸ਼ਤੇ ਕਰਾਏ ਆ ਪਰ ਆਪ ਜੇ ਘਰ ਪਹਿਲੀ ਵਾਰ ਗਏ ਆ, ਪਰ ਸੱਚ ਦੱਸੀਏ
ਠੀਕ ਆ।
ਇਹ ਵੀ ਆਪੋ ਆਪਣੇ ਘਰਾਂ ਦਾ ਹੁੰਦਾ ਹਿਸਾਬ।
ਤੇ ਤੁਹਾਡੀ ਫੀਸ ਕਿੰਨੀ ਆ?
ਫੀਸ ਸਾਡੀ ਤਾਂ ਉਧਰੋਂ ਤੇ ਹੈਗੀ ਹੈਗੀ ਆ, ਤੁਹਾਡੇ ਵੱਲੋਂ ਚੱਲ ਵੇਖ ਲਾਂਗੇ ਹਿਸਾਬ ਕਿਤਾਬ, ਪਹਿਲਾਂ ਕੋਈ ਗੱਲਬਾਤ ਪੱਕੀ ਕਰੀਏ।
ਠੀਕ। ਚਲੋ ਕੋਈ ਨਹੀਂ, ਕਰਦੇ ਹਾਂ ਪੁੱਛ ਗਿੱਛ, ਫਿਰ ਤੁਹਾਨੂੰ ਦੱਸਦੇ ਹਾਂ।
ਹਾਂਜੀ ਹਾਂਜੀ, ਬਾਕੀ ਨੂੰ ਫੋਨ ਕਰ ਦਿਓ।
ਕਰ ਦਾਂਗੇ, ਕੋਈ ਨਹੀਂ।
ਹਾਂਜੀ।
ਆ ਫੇਸ ਵਾਸ਼ ਦੇ ਪੈਸੇ ਲਾ ਲਾ, ਦੱਸ ਦੇ ਕਿੰਨੇ ਬਣੇ ਆ। ਆ ਤੂੰ ਰੱਖ ਲਾ।
ਵੇਖ ਲਓ ਜੀ, ਕੋਈ ਨਹੀਂ ਕਰਨਾ ਕਰ ਲਾਂਗੇ ਲੈਸ, ਵੇਖ ਲਓ, ਮੈਂ ਸਮਾਨ ਕਢਾਇਆ ਜੀ, ਕਰਨਾ ਪਸੰਦ ਕਰ ਲਓ, ਕੋਈ ਨਹੀਂ ਕਰ ਲਾਂਗੇ ਰੇਟ, ਵੇਖ ਲਓ।
ਕੀ ਪਤਾ ਹੁਣ ਇਹਦੇ ਚ ਵੀ ਇੰਨੇ ਪੈਸੇ ਹੈਗੇ ਆ ਕਿ ਨਹੀਂ ਹੈਗੇ।
ਪਸੰਦ ਆਉਂਦਾ।
ਐਵੇਂ ਨਾਲੇ ਮੈਂ ਘਰੋਂ ਗਾਲਾਂ ਖਾਊਂਗੀ। ਮੈਂ ਮੈਨੂੰ ਪਤਾ ਨਹੀਂ, ਮੈਂ ਐਵੇਂ ਇੰਨਾ ਸਮਾਨ ਕਢਾ ਲਿਆ। ਉਹ ਵੀ ਹੁਣ ਚਲ ਗਈ ਆ ਬਾਹਰ ਮੈਨੂੰ ਫਸਾ ਕੇ। ਤੇ ਏਦਾਂ ਕਰ, ਮੈਨੂੰ ਆ ਫੇਸ ਵਾਸ਼ ਦੇ, ਮੈਂ ਤੈਨੂੰ ਕਰ ਦਿੰਨੀ ਆ ਹੁਣੇ ਹੀ। ਆ ਕਿੰਨੇ ਦਾ ਵਾ?
ਇਹ ਢਾਈ ਸੌ ਹੈ ਜੀ। ਵੇਖ ਲਓ, ਕੋਈ ਨਹੀਂ ਕਰਨਾ ਲੈਸ ਕਰ ਲੈਣੇ ਹੋਏ ਨੇ ਜੇ ਚਾਹੀਦਾ ਕੋਈ, ਵੇਖ ਲਓ ਇੱਕ ਅੱਧਾ ਵੇਖ ਲਓ, ਕੋਈ ਨਹੀਂ।
ਨਹੀਂ ਨਹੀਂ, ਠੀਕ ਆ ਠੀਕ ਆ। ਚਲ ਸਕੈਨਰ ਕਿੱਥੇ ਤੁਹਾਡਾ?
ਸਕੈਨਰ ਲਓ ਜੀ।
ਅੱਛਾ,
ਲੈਣਾ ਲੂਣਾ ਕੁਝ ਹੈ ਨਹੀਂ, ਟਾਈਮ ਵੇਸਟ ਵਾਧੂ ਦਾ ਕੀਤਾ ਵਾ, ਅੱਧਾ ਘੰਟਾ ਲਾਤਾ ਵਾ।
ਕੀ ਕਿਹਾ ਬਾਊ ਤੂੰ?
ਕੁਛ ਨਹੀਂ ਆਂਟੀ ਜੀ, ਕੁਛ ਨਹੀਂ, ਮੈਂ ਇਦਾਂ ਦਾ ਸਮਾਨ ਸੈੱਟ ਕਰਨ ਡਿਆ, ਮੈਂ ਕਰ ਲਾਂ ਸਹੀ।
ਹੈਂ ਆਂਟੀ? ਜੇ ਬਾਊ ਮੈਂ ਤੇਰੇ ਕੋਲ ਕੁਛ ਨਹੀਂ ਲਿਆ, ਤੂੰ ਤੇ ਮੈਨੂੰ ਆਂਟੀ ਬਣਾ ਕੇ ਰੱਖ ਦਿੱਤਾ ਵਾ। ਹਜੇ ਮੇਰਾ ਕੋਈ ਨਿਆਣਾ ਨਹੀਂ, ਕੋਈ ਬਾਲ ਬੱਚਾ ਨਹੀਂ, ਤੇ ਮੈਂ ਤੈਨੂੰ ਆਂਟੀ ਕਿੱਧਰੋਂ ਦੇਖਦੀ? ਪਹਿਲਾਂ ਮੈਨੂੰ ਇਹ ਦੱਸ। ਹੁਣੇ ਕਿਤੇ ਮੈਂ ਫਰਾਕ ਸੂਟ ਪਾ ਲਾ, ਲਹਿੰਗੇ ਲੁੰਗੇ ਪਾ ਲਾ, ਤੇ ਹੁਣੇ ਮੈਂ ਸੱਜਣ ਡੈ ਪੈਣੀ ਕੁਆਰੀਆਂ ਕੁੜੀਆਂ ਵਾਂਗੂ। ਚੱਲ ਉਹ ਮੈਂ ਤੇਰਾ ਸਕੈਨ ਕਰਤਾ ਹੀ ਉਹ।
ਠੀਕ ਜੀ।
ਹਾਂ ਹੈ ਏਦਾਂ ਤੁਰੀ ਆਉਣ ਦੀ, ਸਕੂਟਰੀ ਚੋਰੀ ਤੇ ਨਹੀਂ ਹੋ ਗਈ ਕਿਤੇ?
ਹਾਂ ਹੈ ਨਹੀਂ ਭਾਬੀ, ਚੋਰੀ ਨਹੀਂ ਹੋਈ, ਮੈਂ ਤੁਹਾਨੂੰ ਲੈਣ ਆਈ। ਮੈਂ ਕਿਹਾ ਚੱਲ ਆ ਜਾਓ, ਉਧਰੋਂ ਹੀ ਮੁੜ ਜਾਂਦੇ ਪਰੇ ਨੂੰ, ਇੱਧਰ ਕੀ ਲੈਣੀ ਸੀ ਸਕੂਟੀ?
ਤੇ ਮੈਂ ਆ ਹੀ ਜਾਣਾ ਸੀ, ਨਿਕਲ ਹੀ ਜਾਣਾ, ਮੈਂ ਕਿਹੜਾ ਦੁਕਾਨ 'ਚ ਬੈਠੀ ਰਹਿਣਾ ਸੀ। ਤੇ ਤੂੰ ਸਕੂਟਰੀ ਲੈ ਕੇ ਆਉਂਦੀ ਹਾਂ ਇੱਥੇ, ਹੁਣ ਮੈਨੂੰ ਤੋਰ ਕੇ ਖੜ।
ਕੋਈ ਨਹੀਂ, ਆ ਜਾਓ। ਤੇ ਭਾਬੀ ਜੀ, ਲਿਫਾਫਾ ਤੁਹਾਡਾ ਮਾਸਾ ਕੀ, ਬਾਕੀ ਸਮਾਨ ਫੜ ਲਿਆ ਮੈਂ ਅੰਦਰੋਂ?
ਬਸ ਬਾਕੀ ਸਮਾਨ ਨਹੀਂ, ਬਾਕੀ ਸਮਾਨ ਮੈਂ ਕੋ ਵੀ ਨਹੀਂ ਲਿਆ।
ਹੈਂ, ਕਿਉਂ, ਕੀ ਹੋਇਆ ਤੈਨੂੰ?
ਆ ਫੇਸ ਵਾਸ਼ ਹੀ ਲਿਆ ਵਾ ਕੱਲਾ ਉਹੀ।
ਤੇ ਫੋਨ ਮੇਰਾ ਵਿੱਚ ਹੀ ਪਾ ਲਿਆ ਵਾ, ਤੇ ਸ- ਉਹ ਕਿਉਂ ਨਹੀਂ ਲਿਆ ਬਾਕੀ ਸਮਾਨ?
ਬਾਕੀ ਸਮਾਨ ਨਹੀਂ ਲਿਆ, ਮੈਂ ਨਹੀਂ ਲਿਆ, ਮੇਰਾ ਨਹੀਂ ਜੀ ਕੀਤਾ ਲੈਣ ਨੂੰ। ਹੋਰ ਕਿਸੇ ਦੁਕਾਨ ਤੋਂ ਲੈ ਲਾਂਗੇ।
ਹਾਏ ਤਾਂ ਤੁਹਾਨੂੰ ਤੇ ਇੰਨਾ ਪਸੰਦ ਆਈ ਸੈੱਟ ਸੁੱਟ ਤੇ ਹੋਏ ਨਹੀਂ ਕਿਤੇ ਹੁਣ ਫੇਰ
ਮੇਰੇ ਕੋ ਨਹੀਂ ਆ, ਮੈਨੂੰ ਨਹੀਂ ਪਤਾ। ਚੱਲ ਚੱਲ ਐਵੇਂ ਜਵਾਬ ਸਵਾਲ ਉਹਦੇ ਸੀ I D ਵਾਂਗੂ ਪੁੱਛੀ ਜਾਂਦੀ ਆ।
ਤੇ ਲੈ ਲੈਂਦੇ ਹੁਣ।
ਉਹਦੇ ਪੈਸੇ ਪਤਾ ਕਿੰਨੇ ਮੰਗ ਲਏ ਸੀ? ਇੰਨੇ ਪੈਸੇ ਗਾਲਾਂ ਘਰਾਂ ਘਰੋਂ ਗਾਲਾਂ ਪੈਣੀਆਂ ਸੀ।
ਤੇ ਹੁਣ ਫਿਰ ਬਾਅਦ ਚ ਵੀ ਤਾਂ ਲੈਣਾ ਹੀ ਆ ਸਮਾਨ।
ਚੱਲ ਗਾ, ਮੈਨੂੰ ਵਹਿਮ ਨਾ ਪਾਈ ਜਾ ਹੁਣ। ਮੇਰੇ ਜੀ ਨੂੰ ਕੋ ਨਾ ਮੇਰਾ ਸਮਾਨ ਛੱਡਣ ਨੂੰ ਜੀ ਕਰਨ ਡਿਆ ਤੇ ਨਾ ਮੇਰਾ ਜਾਣ ਨੂੰ ਜੀ ਕਰਨ ਡਿਆ ਵਾ।
ਦੁਕਾਨ ਵਾਲਾ ਵੀ ਭਾਵੇਂ ਭਾਵੇਂ ਦੁਕਾਨ ਵਾਲਾ ਵੀ ਤੁਹਾਨੂੰ ਗਾਲਾਂ ਹੀ ਕੱਢਦਾ ਹੋਵੇ ਵੀ ਇੰਨਾ ਮੇਰਾ ਖਲਾਰਾ ਪਵਾਤਾ, ਇੰਨਾ ਤੁਹਾਨੂੰ ਲਿਆ ਕੁਛ ਵੀ ਨਹੀਂ।
ਨਹੀਂ ਭੈਣਾ ਕੱਢਦਾ, ਤੂੰ ਹੂੰ ਗਾਲਾਂ ਕੱਢਣ ਦੀ ਹੋਣੀ ਆ ਫਿਰ ਮਨ ਦੇ ਵਿੱਚ। ਆ ਜਾ ਗਾ ਚੱਲੀਏ।
ਮੈਂ ਕਿਉਂ ਕੱਢਣੀ ਆ, ਚਲੋ ਉਧਰ ਸਕੂਟੀ ਲੱਗੀ ਜੇ, ਆਜੋ।
ਹਾਂ, ਆ ਆਪਣਾ ਫੋਨ ਫੜ ਲਾ।
ਲਿਓ।
ਲੈ ਪੁੱਛਣ ਸਵਾਈ ਦਾ ਆਈ ਆ ਵੀ ਲੀੜੇ ਮੇਰੇ ਸੀਪ ਗਏ ਆ ਕਿ ਨਹੀਂ, ਤੇ ਹੋਰ ਹੀ ਸੂਟ ਫਟਫਟ ਵੇਖੀ ਜਾਂਦੀ ਓ। ਇਹਦਾ ਵੀ ਕੱਖ ਨਹੀਂ ਹਾਲ। ਸੂਟ ਖਰਿਆ ਇਹਨੇ ਕਿੰਨੇ ਇਕੱਠੇ ਕਰ ਲਏ। ਮੈਂ ਨਾ ਸੂਟਾਂ ਦਾ ਜੇ ਰੱਜੀ ਨਹੀਂ ਕੀ ਤੂੰ।
ਤੁਸੀਂ ਦੇ ਆਏ ਸਾਈ ਮਠਿਆਈ ਦੀ?
ਸਾਈ ਤੇ ਦੇਤੀ ਮਠਿਆਈ ਦੀ, ਘਰ ਤੇਰੀਆਂ ਕੋਈ ਗੱਲਾਂ ਹੁੰਦੀਆਂ ਤੇ ਇੱਥੇ ਆਣ ਕੇ ਤੇਰੀਆਂ ਕੋਈ ਹੁੰਦੀਆਂ ਵਾ।
ਤੇ ਕੀ ਹੋ ਗਿਆ, ਕੀ ਲੈ ਲਿਆ ਮੈਂ?
ਕੀ ਲੈ ਲਿਆ? ਸੂਟ ਤੇ ਫਟਫਟ ਵੇਖਣ ਡਈ ਆਂ।
ਸੂਟ ਤੇ ਮੈਂ ਵੇਖਣ ਡਈ ਆ। ਮੈਂ ਤੇ ਆਖਿਆ ਚੱਲ ਕੁੜੀ ਨੂੰ ਪੁੱਛਦੀ ਵੀ ਸੀਨੇ ਸ਼ੁਰੂ ਕੀਤੇ ਆ ਕਿ ਨਹੀਂ ਕੀਤੇ ਹੱਲੇ।
ਕੀ ਆਂਦੀ ਆ?
ਉਹ ਆਂਦੀ ਵੀ ਕੀਤੇ ਆ, ਚੱਲਣ ਡਿਆ ਕੰਮ ਵਧੀਆ।
ਅੱਛਾ,
ਤੇ ਮੈਂ ਤਾਂ ਉਦਾਂ ਬਾਹਰ ਨਿਕਲੀ ਤੇ ਉਹ ਰੰਗ ਕਿੱਡਾ ਸੋਹਣਾ ਲੱਗਾ। ਮੈਂ ਕਿਹਾ ਜਦੋਂ ਕਈ ਵਾਰ ਲੈਣ ਜਾਈਏ ਨਾ, ਉਹਦਾ ਰੰਗ ਹੀ ਨਾ ਪਸੰਦ ਆਊਗਾ, ਤੇ ਏਦਾਂ ਰੰਗ ਕਿੱਡੇ ਸੋਹਣੇ ਲੱਗਣ ਡਏ ਆ।
ਹੁਣ ਵੇਖ ਲਿਆ ਵਾ?
ਵੇਖ ਲਿਆ ਤੇਰਾ ਮੇਰਾ ਇਰਾਦਾ ਚੱਲ ਦੋ ਕੁ ਲੈ ਲੈਂਦੇ।
ਤੂੰ ਜਿਹੜੀ ਦਾੜ ਆਂਦੀ ਸੀ ਮੈਂ ਵਿਖਾ ਲੈਣੀ, ਮੇਰੇ ਪੀੜ ਹੁੰਦੀ ਹੈ, ਵਿਖਾ ਲੈਣੀ ਨਹੀਂ?
ਨਹੀਂ, ਮੈਂ ਨਹੀਂ ਹੁਣ ਵਿਖਾ ਲੈਣੀ ਦਾੜ।
ਆਹੋ, ਸੂਟਾਂ ਵੱਲ ਵੇਖ ਕੇ ਤੇ ਹੁਣ ਤੇਰੀ ਪੀੜ ਵੀ ਮੁੱਕ ਗਈ। ਚੱਲ ਵੇਖ ਲਾ, ਕੋਈ ਨਹੀਂ।
ਪੀੜ ਤੇ ਮੋ- ਮੈਂ ਹਾਂ ਤਿੰਨ ਚਾਰ ਲੈ ਲਈਏ, ਕਿਤੇ ਏਦਾਂ ਮੁੜ ਕੇ ਵਾਧਾ ਘਾਟਾ ਲੋੜ ਪਿਆ ਜੇ ਘਰ ਹੋਣਗੇ ਤੇ ਫਟਾਫਟ ਲਾ ਲਈਦੇ, ਤੇ ਮੁੜ ਕੇ ਉਹਲੇ ਦੁਕਾਨਾਂ ਤੇ ਭੱਜਣਾ ਹੁੰਦਾ ਵਾ।
ਚੱਲ ਵੇਖ ਲਾ ਫਿਰ, ਵੇਖ ਲਾ ਵੇਖ ਲਾ, ਲੱਲਾ।
ਆਹੋ।
ਹੁਣ ਵੇਖ ਲਾ, ਦਾੜ ਦੀ ਪੀੜ ਵੀ ਭੁੱਲ ਗਈ ਇਹਨੂੰ।
ਕਿਤੇ ਨਹਾਤਿਆ ਸਕੂਨ ਮਿਲਦਾ ਵਾ, ਕਿਤੇ ਉੱਥੇ ਹੰਭ ਗਈਆਂ ਫਿਰ ਫਿਰ ਕੇ, ਕਦੀ ਇਹ ਦੁਕਾਨ 'ਚ ਵੜ ਜਾ, ਕਦੀ ਉਹ ਦੁਕਾਨ 'ਚ ਵੜ ਜਾ।
ਨਹੀਂ, ਜਦੋਂ ਦੀ ਤੂੰ ਆਈ ਮੈਂ ਤੇਰੇ ਮੂੰਹ ਵੱਲ ਵੇਖਣ ਡਿਆ ਵਾਂ। ਮੂੰਹ ਜਿੱਦਾਂ ਦਾ ਤੂੰ ਲੈ ਕੇ ਆਈ ਸੀ ਉਦਾਂ ਦਾ ਲੈ ਕੇ ਆ ਗਈ ਆ ਫੇਰ।
ਤੇ ਉਦਾਂ ਦਾ ਲੈ ਕੇ ਆਉਣਾ ਸੀ, ਉਹ ਵਟਾ ਲਿਆਉਣਾ ਸੀ ਕਿਸੇ ਦੇ ਨਾਲ।
ਹਾਂ, ਤੂੰ ਤਾਂ ਮੈਂ ਕਰਾਉਣਾ ਮੂੰਹ ਨੂੰ ਪੋਚਾ ਪਾਚਾ ਜਿਹਾ ਫਰਾਉਣਾ, ਫਰਾਇਆ ਤੇ ਨਹੀਂ ਲੱਗਦਾ। ਕਿਉਂ ਫਰਾਇਆ ਵਾ ਜਿਹਦਾ ਤਿੰਨ ਚਾਰ ਦਿਨ ਬਾਅਦ ਹੁੰਦਾ ਵਾ ਨਖਾਰ ਜਿਹਾ?
ਜਦੋਂ ਕਿਰਾਇਆ ਹੁੰਦਾ ਤੇ ਫੇਰ ਹੀ ਤਿੰਨ ਚਾਰ ਬਾਅਦ ਨ- ਨਿਖਾਰ ਆਉਣਾ ਸੀ, ਜਦੋਂ ਕਿਰਾਇਆ ਹੀ ਨਹੀਂ ਤੇ ਨਿਖਾਰ ਕਿੱਥੋਂ ਆ ਜਾਊਗਾ?
ਤੇ ਕਿਰਾਇਆ ਕਿਉਂ ਜੱਬ ਨਿਬੇੜ ਕੇ ਆਉਂਦੀ ਆ ਅੱਜ?
ਉਹ ਗਈ ਹਾਂ ਮੈਂ ਪਾਰਲਰ ਦੇ, ਉਹ ਵੀ ਸੌ ਪਖੰਡ ਕਰਦੀਆਂ ਵਾਂ।
ਹਾਂ,
ਆਂਦੀ ਤੁਸੀਂ ਅਪਾਇੰਟਮੈਂਟ ਲਈ ਹੈ ਕੀ ਉਹਨੂੰ ਕਹਿੰਦੇ, ਮੈਨੂੰ ਤੇ ਉਹ ਵੀ ਨਹੀਂ ਕਹਿਣਾ।
ਅਪਾਇੰਟਮੈਂਟ ਕਿਆ ਪਾਸਪੋਰਟ ਬਣਾਉਣਾ ਵਾ ਇੱਥੇ?
ਆਹੋ, ਹੁਣ ਸਾਰੇ ਥਾਂ ਤੇ ਅਪਾਇੰਟਮੈਂਟਾਂ ਚੱਲਦੀਆਂ ਵਾ।
ਵਾਹ ਭਈ ਵਾਹ, ਵਾਰੇ ਵਾਰੇ ਜਾਈਏ ਇਹਨਾਂ ਦੇ ਕੰਮਾਂ ਦੇ ਵੀ।
ਆਹੋ, ਫਿਰ ਹਾਰ ਕੇ ਮੈਂ ਦੂਜੀ ਦੁਕਾਨੇ ਵੜ ਗਈ, ਉੱਥੋਂ ਫਿਰ ਮੈਂ ਆਪਣੇ ਵਾਸਤੇ ਆ ਫੇਸ ਵਾਸ਼ ਲੈ ਲਿਆ, ਹੋਰ ਮੈਂ ਸੈੱਟ ਸੁੱਟ ਵੀ ਬਥੇਰੇ ਮੰਗ- ਵੇਖੇ ਸੀ, ਲੈ ਵੀ ਲਏ।
ਹੂੰ ਅੱਛਾ।
ਉੱਥੇ ਹੀ ਉਹਨੇ ਤਿੰਨ ਹਜ਼ਾਰ ਰੁਪਇਆ ਬਣਾ ਲਿਆ ਉਹਨਾਂ ਚੀਜ਼ਾਂ ਦਾ ਹੀ, ਪੰਜੀ ਸੌ ਤਿੰਨ ਹਜ਼ਾਰ।
ਹੂੰ
ਤੇ ਮੈਂ ਫਿਰ ਉੱਥੇ ਸਾਰਾ ਕੁਛ ਛੱਡ ਆਈ, ਮੈਂ ਤੁਹਾਡੇ ਕੋਲ ਗਾਲਾਂ ਕਿ- ਕੌਣ ਖਾਵੇ।
ਲੈ, ਤੇ ਜੇ ਗਈਆਂ ਲੈ ਨੀ ਮੁੜ ਕੇ ਮੈਨੂੰ ਢੂਈ ਫਿਰਨਾ ਬਾਜ਼ਾਰ ਦੇ ਵਿੱਚ ਹੁਣ।
ਤੇ ਜਾਣਾ ਹੀ ਪੈਣਾ ਵਾ, ਓਦਾਂ ਵੀ ਤੇ ਮੂੰਹ ਬਣਾਉਣ ਜਾਣਾ ਹੀ ਆ।
ਉਦੋਂ ਮੂੰਹ ਬਣਾ ਕੇ ਸਿੱਧਾ ਘਰ ਆ ਜਾਣਾ ਹੈ।
ਤੇ ਨਹੀਂ ਅਗਲੀਆਂ ਨੇ ਬਣਾ ਕੇ ਦਿੱਤਾ ਤੇ ਮੈਂ ਬਦੋ ਬਦੀ ਉਹਨਾਂ ਦੇ ਗਾੜੀ ਬਹਿ ਜਾਂਦੀ ਵੀ ਫਟਾਫਟ ਮੇਰਾ ਰੰਗ ਨਿਖਾਰ ਦੋ ਹਾਂ, ਬਾਕੀਆਂ ਨੂੰ ਛੱਡੋ, ਉੱਥੇ ਤੇ ਪਹਿਲਾਂ ਲੈਣ ਲੱਗੀ ਸੀ।
ਸਾਰਾ ਦਿਨ ਲੰਘਾਈਆਂ ਦੋਵੇਂ ਜਾਣੀਆਂ ਗਈਆਂ ਤੇ ਕਿਰਾਇਆ ਫੇਰ ਕੱਖ ਨਹੀਂ।
ਜਦੋਂ ਉੱਥੇ ਵ- ਉੱਥੋਂ ਨਿਕਲੇ ਆ ਤੇ ਫਿਰ ਮੈਂ ਕਿਹਾ ਚੱਲ ਇੱਥੇ ਸੈੱਟ ਸੂਟ ਵੇਖ ਲੈਣੇ ਸੂਟਾਂ ਦੇ ਨਾਲ ਪਾਉਣੇ, ਉਹਦੇ ਵਾਸਤੇ ਵੀ ਦੋ ਲੈ ਲਏ, ਆਪਣੇ ਵਾਸਤੇ ਵੀ ਮੈਂ ਦੋ ਲੈ ਲਏ। ਇੰਨੇ ਪੈਸੇ ਮੈਂ ਖੜੇ ਨਹੀਂ, ਤੇ ਜਿਹੜਾ ਤੁਹਾਡਾ ਸਕੈਨਰ ਵਾ ਉਹ ਚੋਂ ਵੀ ਥੋੜੇ ਜਿਹੇ ਪੈਸੇ ਨਿਕਲੇ। ਤੇ ਫਿਰ ਮੈਂ ਕੀ, ਹਾਂ
ਕਿਉਂ ਥੋੜੇ ਨਿਕਲੇ? ਕਿਹੜਾ ਚਲਾਇਆ ਸੀ? ਦੋ ਨੰਬਰ ਦੋ ਸਕੈਨਰ ਵਾ ਵਿੱਚ ਇਹਦੇ।
ਉਹ ਮੈਨੂੰ ਦੂਜੇ ਦਾ ਤੇ ਨੰਬਰ ਹੀ ਨਹੀਂ ਸੀ ਪਤਾ, ਇੱਕ ਦਾ ਮੈਨੂੰ ਪਤਾ ਸੀ, ਉਹ ਚੋਂ ਤੇਰੇ ਥੋੜੇ ਜਿਹੇ ਪੈਸੇ ਬੇਇੱਜ਼ਤੀ ਕਰਾ ਕੇ ਮੈਂ ਆ ਗਈ, ਨਿਕਲੀ ਉੱਥੋਂ।
ਆਦੀ ਬੇਇੱਜ਼ਤ ਬੰਦ ਫੋਨ ਤੇਰੇ ਕੋਲ, ਮੈਨੂੰ ਫੋਨ ਕਰ ਲੈਂਦੀ, ਮੈਂ ਦੱਸ ਦਿੰਦਾ ਤੈਨੂੰ।
ਮੈਨੂੰ ਪੁੱਛੀ ਜਾਵੇ, ਜਦੋਂ ਮੈਂ ਵੇਖਿਆ ਹੈ ਇਹਦੇ ਚ ਤੇ ਫ- ਪੈਸੇ ਵੀ ਘੱਟ ਵਾ।
ਤੇ ਉਹ ਜਿਹੜੀ ਪੜ੍ਹੀ ਲਿਖੀ ਨਾਲ ਗਈ ਉਹਨੂੰ ਨੀ ਪਤਾ ਕਿ ਦੋ ਸਕੈਨਰ ਵਿੱਚ ਹੈਗੇ।
ਮੈਂ ਕਿਹਾ ਉਹ ਤਾਂ ਪਹਿਲਾਂ ਨਿਕਲ ਗਈ ਦੁਕਾਨ ਚੋਂ।
ਮੋਟਾ ਦਿਮਾਗ ਤੁਹਾਡਾ ਦੋਵਾਂ ਦਾ, ਮੈਂ ਹਿਸਾਬ ਲਾ ਲਿਆ।
ਆਹੋ, ਮੋਟਾ ਦਿਮਾਗ ਮੈਨੂੰ ਕਿਹੜਾ ਕਰਨਾ ਆਉਂਦਾ ਸੀ, ਆ ਮਾੜਾ ਮੋਟਾ ਮੈਂ ਤੁੱਕਾ ਤੱਕਾ ਲਾ ਕੇ ਉੱਥੇ ਕੀਤਾ ਜਿਹੜੇ ਉਹਦੇ ਪੈਸੇ ਸੀ। ਮੈਂ ਐਵੇਂ ਗਲਤੀ ਆ, ਆਹ ਤੇ ਨਿਰਾ ਹੱਥ ਵੱਢਣ ਵਾਲਾ ਕੰਮ ਵਾ, ਕਿਸੇ ਵੇਲੇ ਕਿ ਹੁੰਦਾ ਹੀ ਨਹੀਂ ਕਿਤੇ ਸਕੈਨ ਹੁੰਦਾ ਕਈ ਵਾਰੀ ਬੰਦਾ ਆਪਣੇ ਹੱਥ 'ਚ ਪੈਸੇ ਖੜੇ। ਜਿੱਦਾਂ ਮੈਨੂੰ ਚੀਜ਼ਾਂ ਪਸੰਦ ਆਈਆਂ ਦੁਬਾਰਾ ਮੈਨੂੰ ਉਹੋ ਜਿਹੀਆਂ ਮਿਲਣੀਆਂ ਹੀ ਨਹੀਂ ਗੀਆਂ ਹੁਣ।
ਤੇ ਮੈਂ ਤੇ ਤੈਨੂੰ ਕਿਹਾ ਕਿ ਮੈਨੂੰ ਫੋਨ ਤੇ ਸਕੈਨਰ ਨਾ ਭੇਜੀ, ਮੈਂ ਆਪੇ ਘਰੋਂ ਕਰੀ ਜਾਊਂਗਾ, ਤਾਂ ਵੀ ਤੁਸੀਂ ਮੰਨਦੀਆਂ ਨਹੀਂ। ਹੁਣ ਕਿਹੜੇ ਪੈਸੇ ਘਰ ਕਢਾ ਕੇ ਰੱਖੇ ਹੁੰਦੇ ਆ, ਹੁਣ ਸਮਾਂ ਹੀ ਨਹੀਂਗਾ ਪੈਸੇ ਕਢਾਉਣ ਦਾ, ਜਿੰਨੀ ਚੋਰੀਆਂ ਵੱਧ ਗਈਆਂ ਵਾ।
ਮੈਨੂੰ ਤੇ ਆਪ ਕਿਹੜਾ ਗਰਮੀ 'ਚ ਜਾਣ ਨੂੰ ਜੀ ਕਰਦਾ ਵਾ, ਹੁਣ ਕਿਤੇ ਉਹਨਾਂ ਮੈਨੂੰ ਕਰਕੇ ਨਹੀਂ ਦਿੱਤਾ, ਹੁਣ ਫਿਰ ਮੈਂ ਹਿਰਸ ਮੇਰੀ ਵਿੱਚੇ ਹੀ ਰਹਿਣੀ ਆ ਵੀ ਮੈਂ ਕਰਾ ਕੇ ਲਿਆਵਾਂ।
ਚੱਲ ਕੋਈ ਗੱਲ ਨਹੀਂ, ਦਫਾ ਕਰ ਇਹਨੂੰ ਹੁਣ ਫਿਰ। ਮੈਂ ਤੈਨੂੰ ਗੱਲ ਕਰਨੀ ਸੀ, ਉਹੜੇ ਆਈ ਨਾ ਵਿਚੋਲਾ ਤੇ ਵਿਚੋਲਣ
ਹਾਂ ਆਹੋ,
ਐਨੇ ਨਹੀਂ ਸਰ।
ਵਿਚੋਲਾ ਤੇ ਵਿਚੋਲਣ।
ਆਹੋ, ਜੇ ਸੁੱਖ ਨੂੰ ਦੱਸ ਪਾਉਂਦੇ ਸੀ ਐਡੇ ਸੀ।
ਅੱਛਾ ਹਾਂ, ਤੇ ਪਾ ਕੇ ਦੱਸ।
ਆਹੋ, ਫੋਟੋ ਦੇ ਗਏ ਆ ਮੁੰਡੇ ਦੀ।
ਤੇ ਮੈਨੂੰ ਤੇ ਦਿਖਾ ਦੇਣੀ ਸੀ।
ਫੋਟੋ ਅੰਦਰ ਹੀ ਪਈ ਮੰਮੀ ਕੋਲ ਨਹੀਂ, ਮੈਂ ਕਿਹੜੀ ਮੈਂ ਕਿਹੜੀ ਜੇਬ 'ਚ ਪਾਈ।
ਮੇਰੀ ਗੱਲ ਸੁਣ ਲਓ, ਜੇ ਤੇ ਮੈਨੂੰ ਮੁੰਡਾ ਪਸੰਦ ਆ ਗਿਆ ਨਾ ਫੇਰ ਰਿਸ਼ਤਾ ਹੋਊਗਾ।
ਹਾਂ।
ਮੁੰਡਾ ਲੱਭਣਾ ਜਿੱਦਾਂ ਦੀ ਸਾਡੀ ਕੁੜੀ ਆ, ਗੋਰੀ ਚਿੱਟੀ, ਓਦਾਂ ਦਾ ਮੁੰਡਾ ਗੋਰਾ ਚਿੱਟਾ ਲੱਭਣਾ।
ਰੰਗ ਨੂੰ ਪਾ ਕੇ ਚੱਟਣਾ ਨੀਗਾ, ਜ਼ਮੀਨ ਜਾਇਦਾਦ ਵੇਖਣੀ, ਘਰ ਬਾਰ ਵੇਖਣਾ ਵਾ।
ਹਾਂ।
ਮੁੰਡੇ ਦਾ ਵੀ ਪੁੱਛਣਾ ਲਾਗੋ ਸ਼ਾਇਦ ਕੂਨ ਸਾਨ ਕਿੱਦਾਂ, ਕੋਈ ਨਸ਼ਾ ਪੱਤਾ ਨਹੀਂ ਕਰਦਾ। ਰੰਗ ਕੱਲੇ ਨੂੰ ਕੀ ਕਰਨਾ ਵਾ?
ਕੁੜੇ ਕੀ ਗੱਲ ਵਾ, ਤੂੰ ਵੀ ਨਹਾ ਕੇ ਲੰਮੀ ਪੈ ਗਈ ਆ? ਹੈਂ?
ਕੁਛ ਵੀ ਨਹੀਂ ਮੰਮੀ, ਗੱਲ ਕੀ ਹੋਣੀ ਸੀ?
ਨਹੀਂ ਤੇ ਬਲਜੀਤ ਵੀ ਨਹਾਉਣ ਡੈ ਪਈ ਆ, ਤੁਸੀਂ ਕਰਾਈਆਂ ਹੀ ਆ ਜਿਹੜਾ ਗਈਆਂ ਸੀ ਕੰਮ ਜਿਹੜੇ ਗਈਆਂ ਸੀ।
ਆਹੋ ਮੰਮੀ, ਕਿੱਥੇ ਹੋਇਆ ਵਾ, ਕੱਲ ਨੂੰ ਜਾਣਾ ਪੈਣਾ ਫੇਰ।
ਹਾਂ, ਕੱਲ ਨੂੰ ਫੇਰ ਜਾਣਾ ਪੈਣਾ।
ਆਹੋ, ਭਾਬੀ ਨੇ ਕੀ ਖਰੀਦਦੀ ਖਰੂਦੀ ਕੁਛ ਨਹੀਂ, ਐਵੇਂ ਮੰਮੀ ਵਾਧੂ ਦਾ ਜਲੂਸ ਕਢਾ ਦਿੰਦੀ, ਬੇ ਬੇਇੱਜ਼ਤੀ ਕਰਾਉਂਦੀ।
ਤੇ ਲਿਆਈਆਂ ਨਹੀਂ ਗਿਆ ਕੁਛ ਵੀ?
ਕੱਖ ਵੀ ਨਹੀਂ, ਇੱਕ ਫੇਸ ਵਾਸ਼ ਜਿਹਾ ਲੈ ਆਈ ਹੈ ਦੁਕਾਨੇ, ਮੁੜ ਕੇ ਹੋਰ ਕੁਛ ਵੀ ਨਹੀਂ ਲਿਆ।
ਤੇ ਸਾਰੀ ਤੁਸੀਂ ਦਿਹਾੜੀ ਕੱਢ ਆਈਆਂ।
ਮੰਮੀ, ਦੁਕਾਨ ਵਾਲੇ ਦਾ ਸਾਰਾ ਖਲਾਰਾ ਪਾ ਕੇ ਜਦੋਂ ਉਹਨੇ ਬਿੱਲ ਬਣਾਇਆ, ਮੁੜ ਕੇ ਬਿੱਲ ਦੇਣ ਦੀ ਮਾਰੀ ਨੇ ਚੀਜ਼ਾਂ ਘਰੇ ਵਾਪਸ ਕਰ ਆਈ, ਮੈਂ ਤੇ ਸਕੂਟੀ ਲੈਣ ਚਲ ਗਈ ਹਾਂ।
ਦੱਸ ਲੈ ਫਿਰ ਮੈਂ ਤੁਹਾਨੂੰ ਵਿਖਾਲਦੀ ਆ, ਤੁਸੀਂ ਨਹੀਂ ਕੁਛ ਲਿਆਈਆਂ।
ਕੀ ਵਿਖਾ ਲੈਣਾ ਜੀ ਹੁਣ ਤੁਸੀਂ ਮੈਨੂੰ?
ਅੱਜ ਨਾ ਵਿਚੋਲੇ ਆਏ ਸੀ ਤੇਰੇ, ਤੇ ਆ ਫੋਟੋ ਵੇਖਾਂ ਭਲਾ, ਪਸੰਦ ਨਹੀਂ?
ਮੇ।